ਬੀਜੇਪੀ ਪਾਰਟੀ ਨੇ ਦੱਸੋ ਕੀ ਫਾਇਦਾ ਕੀਤਾ? ਉਹ ਕਿਸਾਨਾਂ ਵਾਸਤੇ ਕੋਈ ਫਾਇਦਾ ਨਹੀਂ ਕੀਤਾ। ਬੀਜੇਪੀ ਨੇ ਜਿੰਨਾ ਨੁਕਸਾਨ ਕਿਸਾਨਾਂ ਦਾ ਕੀਤਾ, ਮੈਂ ਨਾ ਵੀ ਇਹਨਾਂ ਕਿਸ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਦੇਸ਼ ਨੇ ਨੁਕਸਾਨ ਨਹੀਂ ਕੀਤਾ। ਮੋਦੀ ਸਰਕਾਰ ਹਜੇ ਹੈਗੀ ਹੈ ਨਾ, ਅਜੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਨੇ, ਤਾਂ ਮੋਦੀ ਸਰਕਾਰ ਕਿਸਾਨਾਂ ਵਾਸਤੇ ਕੁਝ ਨਹੀਂ ਕਰ ਸਕਦੀ। ਮਾਨ ਸਾਹਿਬ ਨੇ ਜਿਹੜੀ ਚੀਜ਼ ਕਰਨੀ ਆ ਹਮੇਸ਼ਾ ਕੰਟੀਨਿਊਜ਼ ਕਰਨੀ ਆ।
ਅੱਜ ਕੱਲ੍ਹ ਸੁੱਚਮ ਜਿਹੜੀ ਆ ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਹੈਗੀ। ਦੋਸਤੋ, ਤੁਸੀਂ ਦੇਖਿਆ ਕਿ ਸਾਡੇ ਨਾਲ ਜਿਹੜੇ ਕਿ ਕਿਸਾਨਾਂ ਦੇ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਸ਼ਾਹੀ, ਇਹਨਾਂ ਨਾਲ ਗੱਲਬਾਤ ਕਰਨੀ।
ਗੁਰਵਿੰਦਰ ਸਿੰਘ ਸ਼ਾਹੀ,
ਸਰ, ਪਹਿਲਾਂ ਤਾਂ ਸਵਾਗਤ ਹੈ ਜੀ Sky News Punjab ਤੇ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਆਪ ਜੀ ਨੇ ਬੋਲਣ ਦਾ ਸਮਾਂ ਦਿੱਤਾ ਔਰ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਿਸਾਨਾਂ ਨੂੰ ਇੱਕ ਅੰਨਦਾਤਾ ਮੰਨਿਆ ਜਾਂਦਾ ਵਾ, ਜਦੋਂ ਕਿ ਜਿਹੜੀ ਚੀਜ਼ ਕਿਸਾਨਾਂ ਨੇ ਪੈਦਾ ਕਰਨੀ ਆ ਹਰ ਇੱਕ ਦੇ ਮੂੰਹ 'ਚ ਜਾਣੀ ਆ, ਜਾਨਵਰ ਦੇ, ਜੰਤੂ ਦੇ, ਜੇ ਇਨਸਾਨ ਦੇ। ਔਰ ਅਗਰ ਇਹ ਸਰਕਾਰਾਂ ਜਿਹੜੀਆਂ ਅੱਜ ਤੱਕ ਸਰਕਾਰਾਂ ਨੇ ਕੀ ਕੀਤਾ ਵਾ, ਬੀਜੇਪੀ ਸਰਕਾਰ ਨੇ ਤੁਹਾਡਾ ਫਾਇਦਾ ਕੀਤਾ, ਆਮ ਆਦਮੀ ਨੇ ਕੀਤਾ ਕਿ ਅਕਾਲੀ ਦਲ ਨੇ ਕੀਤਾ?
ਦੇਖੋ ਜੀ, ਹਮੇਸ਼ਾ ਸਰਕਾਰਾਂ ਦੇ ਵਿੱਚ ਜਦੋਂ ਲੋਕ ਹੁੰਦੇ ਨੇ ਤਾਂ ਲੋਕ ਹਮੇਸ਼ਾ ਵੱਡੇ ਹੁੰਦੇ ਨੇ। ਜਿਹੜੀ ਪਾਰਟੀ ਬੀਜੇਪੀ ਪਾਰਟੀ ਨੇ ਦੱਸੋ ਕੀ ਫਾਇਦਾ ਕੀਤਾ? ਉਹ ਕਿਸਾਨਾਂ ਵਾਸਤੇ ਕੋਈ ਫਾਇਦਾ ਨਹੀਂ ਕੀਤਾ। ਬੀਜੇਪੀ ਨੇ ਜਿੰਨਾ ਨੁਕਸਾਨ ਕਿਸਾਨਾਂ ਦਾ ਕੀਤਾ, ਮੈਂ ਨਾ ਵੀ ਇਹਨਾਂ ਕਿਸ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਦੇਸ਼ ਨੇ ਨੁਕਸਾਨ ਨਹੀਂ ਕੀਤਾ। ਡੇਢ ਦੋ ਸਾਲ ਡੇਢ ਸਾਲ ਕਿਸਾਨ ਜਿਹੜੇ ਨੇ ਦਿੱਲੀ ਦੇ ਵਿੱਚ ਬੈਠੇ ਰਹੇ ਨੇ, ਜਿਹੜੇ ਕਾਨੂੰਨ ਨੇ ਰੱਦ ਕਰਨ ਤੋਂ ਬਾਅਦ ਵਿੱਚ ਵੀ ਉਹਨਾਂ ਦਾ ਨੋਟੀਫਿਕੇਸ਼ਨ ਕੋਈ ਜਾਰੀ ਨਹੀਂ ਕੀਤਾ, ਕੋਈ ਬਿਲਕੁਲ ਰੱਦ ਨਹੀਂ ਕੀਤੇ। ਹੁਣ ਦੇਖੋ ਕਿਸਾਨ ਅਜੇ ਵੀ ਬਾਰਡਰਾਂ ਤੇ ਬੈਠੇ ਨੇ। ਹੁਣ ਦੇਖੋ ਮੋਦੀ ਸਰਕਾਰ ਹਜੇ ਹੈਗੀ ਹੈ ਨਾ, ਅਜੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਨੇ, ਤਾਂ ਮੋਦੀ ਸਰਕਾਰ ਕਿਸਾਨਾਂ ਵਾਸਤੇ ਕੁਛ ਨਹੀਂ ਕਰ ਸਕਦੀ। ਬਾਕੀ ਪੰਜਾਬ ਸਰਕਾਰ ਦੇਖੋ ਕਿਸਾਨਾਂ ਵਾਸਤੇ ਬਹੁਤ ਕੰਮ ਕਰ ਰਹੀ ਹੈ।
ਕੀ ਕੰਮ ਕਰ ਰਹੇ?
ਦੇਖੋ ਕਿਸਾਨਾਂ ਵਾਸਤੇ ਜਿਹੜੇ ਪਿੱਛੇ ਆਪਣੇ ਝੋਨੇ ਖਰਾਬ ਹੋ ਗਏ ਸੀ, ਉਹਨਾਂ ਦਾ ਮੁਆਵਜ਼ਾ ਜਿੰਨਾ ਵੀ ਬਣਦਾ ਸੀ ਸਰਕਾਰ ਨੇ ਉਹ ਦੇ ਦਿੱਤਾ। ਹੁਣ ਦੇਖੋ ਜਿਹੜੀ ਫਸਲ ਮੰਡੀਆਂ 'ਚ ਗਈ ਹੈ ਤਾਂ ਉਸੇ ਟਾਈਮ ਉਹਨਾਂ ਦੀ ਪੇਮੈਂਟ ਉਸੇ ਟਾਈਮ ਹੋ ਗਈ ਹੈ।
ਉਹ ਤਾਂ ਜਦੋਂ ਵੋਟਾਂ ਆਉਂਦੀਆਂ ਵਾ ਸਰ, ਉਹ ਤਾਂ ਸਾਰੀਆਂ ਸਰਕਾਰਾਂ ਇੱਦਾਂ ਕਰ
ਗੰਨਾ ਦੇਖੋ ਦੇਖੋ ਜਿਹੜਾ ਸਾਡਾ ਗੰਨਾ ਵਾ, ਗੰਨੇ ਦੀ ਜਿਹੜੀ ਰਹਿੰਦੀ ਪੇਮੈਂਟ ਸੀ ਉਹ ਵੀ ਸਰਕਾਰ ਨੇ ਦੇ ਦਿੱਤੀ ਹੈ। ਤੇ ਹੋਰ ਸਰਕਾਰ ਕਿਸਾਨਾਂ ਨੂੰ ਟਾਈਮ ਟਾਈਮ ਤੇ ਹਰ ਚੀਜ਼ ਦੇ ਰਹੀ ਹੈ। ਤੁਸੀਂ ਮੈਨੂੰ ਇਹ ਦੱਸੋ ਕਿਹੜੀ ਚੀਜ਼ ਨਹੀਂ ਦਿੱਤੀ ਕਿਸਾਨਾਂ ਨੂੰ, ਉਹਦੇ ਬਾਰੇ ਮੈਂ ਤੁਹਾਨੂੰ ਗੱਲ ਦੱਸਦਾ।
ਉਹ ਤਾਂ ਸਰ ਇੱਕ ਹੁਣ ਸਟੰਟਬਾਜ਼ੀ ਹੈਗੀ, ਇਲੈਕਸ਼ਨ ਸਿਰ ਦੇ ਉੱਪਰ ਆ। ਕਿਸਾਨਾਂ ਨੇ ਜਿਹੜੀ ਵੀ ਸਰਕਾਰ ਨਵੀਂ ਬਣਦੀ ਆ, ਮੁੱਖ ਮੰਤਰੀ ਬਣਦੇ ਨੇ, ਭਾਵੇਂ ਜਿਹੜੇ ਨਵੇਂ ਨਵੇਂ ਕੁਰਸੀ ਦੇ ਉੱਪਰ ਜਦੋਂ ਕਹਿੰਦੇ ਬਹਿੰਦਾ ਨਾ ਕੋਈ ਘੁੰਮਣ ਵਾਲੀ ਤੇ, ਉਹ ਪਹਿਲੋਂ ਇੱਦਾਂ ਹੀ ਕਰਦੀ, ਕਿਸਾਨਾਂ ਨੂੰ ਹੀ ਚੁਕਾਉਂਦੀ ਸਭ ਕੁਝ। ਬਾਕੀਆਂ ਨਾਲ ਕੀ ਕੀਤਾ ਉਹਨਾਂ ਬੀਬੀਆਂ ਦੇ ਖਾਤੇ ਹਜ਼ਾਰ ਹਜ਼ਾਰ ਪਾਵਾਂਗੇ, ਵਿਚਾਰੀਆਂ ਉਹ ਹਜ਼ਾਰ ਰੁਪਇਆ ਤਾਂ ਘੁੰਮਣ ਘੇਰੀ ਦੇ ਵਿੱਚ ਹੀ ਰਹਿ ਗਿਆ ਤੇ ਕਿਸਾਨਾਂ ਦੀ ਫਸਲ ਚੱਕੀ ਗਈ।
ਦੇਖੋ ਜੀ, ਬੀਬੀਆਂ ਦਾ ਹਜ਼ਾਰ ਹਜ਼ਾਰ ਜਿਹੜਾ ਬਹੁਤ ਜਲਦੀ ਸਾਡੇ ਮਾਨ ਸਾਹਿਬ ਨੇ ਇਹ ਵੀ ਫੈਸਲਾ ਕੀਤਾ, ਬਹੁਤ ਜਲਦੀ ਮਿਲਣ ਵਾਲਾ। ਪਰ ਗੱਲ ਇਹ ਆ ਵੀ ਕਈ ਵਾਰੀ ਪੈਸੇ ਦਾ ਭੁਗਤਾਨ ਕਰਨ ਦਾ ਅੱਗਾ ਪਿੱਛਾ ਹੋ ਜਾਂਦਾ, ਸਮਝਦੇ ਹੋ ਨਾ? ਅੱਗਾ ਪਿੱਛਾ ਇਹ ਕੋਈ ਮਤਲਬ ਇਹ ਨਹੀਂ ਵੀ ਹੈਗਾ ਵੀ ਉਹ ਚੀਜ਼ ਮਿਲਣੀ ਹੋਈ ਨਹੀਂ। ਜਿਹੜੇ ਵੀ ਸਾਡੇ ਮਾਨ ਸਾਹਿਬ ਨੇ ਵਾਅਦੇ ਕੀਤੇ ਆ, ਮੈਂ ਤੁਹਾਨੂੰ ਹਜ਼ਾਰ ਪਰਸੈਂਟ ਕਹਿੰਦਾ, ਜਦੋਂ ਮਰਜ਼ੀ ਮੈਨੂੰ ਪੁੱਛ ਲਿਓ ਕਪੂਰਥਲੇ ਦੇ ਵਿੱਚ ਆ ਕੇ।
ਇਹਦਾ ਮਤਲਬ ਤੁਸੀਂ ਮਾਨ ਸਾਹਿਬ ਦੀ ਗੱਡੀ ਦੇ ਵਿੱਚ ਬਹਿ ਗਏ, ਹੁਣ ਦੇਖਦੇ ਆ ਤੁਹਾਡਾ ਪੈਟਰੋਲ ਜਾ ਕੇ ਉਹਨਾਂ ਦਾ ਕਦੋਂ ਖਤਮ।
ਨਹੀਂ ਨਹੀਂ, ਦੇਖੋ ਇਹ ਨਹੀਂ ਗੱਲ ਹੈਗੀ। ਹਜ਼ਾਰ ਰੁਪਏ ਦੀ ਗੱਲ ਮੈਂ ਤੁਹਾਨੂੰ ਦੱਸਦਾ, ਆਉਣ ਵਾਲੇ ਸਮੇਂ ਦੇ ਵਿੱਚ ਹਜ਼ਾਰ ਰੁਪਇਆ ਇਸ ਕਰਕੇ ਜਾਰੀ ਨਹੀਂ ਕਰ ਰਹੇ ਕਿ ਜੇ ਅਸੀਂ ਅੱਜ ਦੇ ਦਿੰਦੇ ਹਾਂ, ਕੱਲ੍ਹ ਨੂੰ ਸਾਨੂੰ, ਠੀਕ ਨਹੀਂ, ਕੱਲ੍ਹ ਨੂੰ ਫੇਰ ਬੁੜੀਆਂ ਜਿਹੜੀਆਂ ਕਹਿਣਗੀਆਂ ਵੀ ਕੱਲ੍ਹ ਨੂੰ ਜੇ ਅਗਰ ਪੈਸੇ ਦੀ ਕੋਈ ਕਮੀ ਲੱਗਦੀ ਆ ਤਾਂ ਫਿਰ ਬਾਅਦ ਵਿੱਚ ਆਪਾਂ ਫੇਰ ਉਹਨਾਂ ਨੂੰ ਮਨਾ ਕਰ ਦਾਂਗੇ ਵੀ ਹੁਣ ਨਹੀਂ ਦੇ ਸਕਦੇ।
ਬੁੜੀਆਂ ਨੇ ਵੋਟਾਂ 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 ਉਹਨਾਂ ਨੇ ਦੂਜੇ ਪਾਸੇ ਪਾ ਦੇਣਾ।
ਇਹ ਚੀਜ਼ ਨਹੀਂ ਕਰਨੀ। ਮਾਨ ਸਾਹਿਬ ਨੇ ਜਿਹੜੀ ਚੀਜ਼ ਕਰਨੀ ਆ ਹਮੇਸ਼ਾ ਕੰਟੀਨਿਊਜ ਕਰਨੀ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖ ਲਿਓ ਇਹ ਲਾਗੂ ਹੋਣ ਵਾਲਾ।
ਦੁਨੀਆ ਨੂੰ ਤੁਸੀਂ ਜਿਹੜਾ ਕਿ ਕਿਸ ਤਰ੍ਹਾਂ ਦਾ ਮੰਨਦੇ ਆ, ਜਦੋਂ ਵੋਟਾਂ ਸਿਰ ਤੇ ਆਉਂਦੀਆਂ ਵਾ, ਲੋਕ ਜਿਹੜੇ ਨੇ ਸ਼ਰਾਬ ਲੈ ਕੇ, ਪੈਸੇ ਲੈ ਕੇ ਵੋਟ ਜਿਹੜਾ ਕਿ ਦੂਸਰੇ ਪਾਸੇ ਪਾ ਦਿੰਦੇ ਨੇ।
ਮੈਂ ਤਾਂ ਉਹਨਾਂ ਲੋਕਾਂ ਨੂੰ ਸੁਝਾਅ ਇੱਕ ਦੇਣਾ ਚਾਹੁੰਦਾ, ਬੇਨਤੀ ਵੀ ਕਰਨਾ ਚਾਹੁੰਦਾ, ਜਿਹੜੇ ਲੋਕ ਇੱਕ ਬੋਤਲ ਪਿੱਛੇ ਜਾਂ ਥੋੜ੍ਹੇ ਜਿਹੇ ਪੰਜ ਸੌ ਜਾਂ ਹਜ਼ਾਰ ਰੁਪਈਏ ਪਿੱਛੇ ਵਿਕ ਜਾਂਦੇ ਨੇ, ਮੈਂ ਨਾ ਉਹ ਬੰਦੇ ਜਿਹੜੇ ਆ ਉਹ ਆਪਣੇ ਪੇਟ ਨੂੰ ਪੰਜ ਸਾਲ ਵਾਸਤੇ ਵੱਢ ਲੈਂਦੇ ਆ। ਪੰਜ ਸਾਲ ਉਹਦਾ ਪੇਟ ਜਿਹੜਾ ਉਹ ਆਪਣੇ ਬੱਚਿਆਂ ਦਾ ਆਪ ਵੱਢ ਲੈਂਦੇ ਆ। ਹਮੇਸ਼ਾ ਹਰ ਬੰਦੇ ਨੂੰ ਵੋਟ ਜਿਹੜੀ ਆ ਸੋਚ ਸਮਝ ਕੇ ਪਾਉਣੀ ਚਾਹੀਦੀ ਆ। ਇਹ ਸਾਡੀ ਪਾਰਟੀ ਦਾ ਏਜੰਡਾ ਵੀ ਆ ਕਿ ਹਮੇਸ਼ਾ ਹਰ ਬੰਦਾ ਵੋਟ ਸੋਚ ਕੇ ਪਾਵੇ ਵੀ ਕਿਹੜੇ ਪਾਰਟੀ ਜਿਹੜੀ ਆ ਕੰਮ ਕਰ ਰਹੀ ਆ, ਕਿਹੜੀ ਪਾਰਟੀ ਕੰਮ ਨਹੀਂ ਕਰ ਰਹੀ, ਤੇ ਉਹ ਪਾਰਟੀ ਜਿਹੜੀ ਆ ਉਹ ਯੋਗ ਹੈਗੀ ਆ ਕੰਮ ਕਰਨ ਦੇ, ਔਰ ਕੰਮ ਕਰਨ ਤੋਂ ਬਾਅਦ ਵਿੱਚ ਉਹ ਕੰਮ ਕਰਕੇ ਦਿਖਾ ਰਹੀ ਆ, ਤਾਂ ਫਿਰ ਮੈਂ ਨਾ ਉਸ ਉਸ ਪਾਰਟੀ ਨੂੰ ਵੋਟ ਪਾਓ। ਹਮੇਸ਼ਾ ਸਾਡੇ ਮਾਨ ਸਾਹਿਬ ਦਾ ਇਹ ਕਹਿਣਾ ਵੀ ਆ।
ਮਾਨ ਸਾਹਿਬ ਦਾ ਸਰ ਕਹਿਣਾ ਹੈਗਾ, ਜਿੱਦਾਂ ਕਿ ਇੱਥੇ ਕਪੂਰਥਲਾ ਦੇ ਵਿਧਾਇਕ ਜਿਹੜੇ ਰਾਣਾ ਗੁਰਜੀਤ ਸਿੰਘ ਆ, ਉਹ ਪਿਛਲੇ ਵੀਹਾਂ ਸਾਲਾਂ ਤੋਂ ਜਿੱਤਦੇ ਆ, ਅੱਜ ਤੱਕ ਉਹਨਾਂ ਦਾ ਜਿਹੜਾ ਕਿ ਕਿੱਲਾ ਕਦੇ ਨਹੀਂ ਕਿਸੇ ਕੋਈ ਢਾਹ ਸਕਿਆ, ਜਿਹੜਾ ਮਰਜ਼ੀ ਪਾਰਟੀ ਦਾ ਆ ਜਾਵੇ।
ਦੇਖੋ ਜੀ, ਮੈਂ ਉਹਨਾਂ ਦੀ ਕੀ ਗੱਲ ਕਰਾਂ, ਉਹਨਾਂ ਦੇ ਕੋਲ ਤਾਂ ਅਰਬਾਂ ਕਰੋੜ ਖਰਬਾਂ ਰੁਪਈਆ ਤੇ ਪਹਿਲਾਂ ਹੀ ਆ, ਠੀਕ ਹੈ ਨਾ? ਤੇ ਉਹਨਾਂ ਨੇ ਤਾਂ ਇੱਕ ਮਿੰਟ ਤੋਂ ਪਹਿਲਾਂ ਜਿਹੜੇ ਉਹਦੇ ਉਹਨਾਂ ਦੇ ਸੱਜਣ ਨੇ, ਮਿੱਤਰ ਨੇ, ਉਹਨਾਂ ਨੂੰ ਪਤਾ ਸਾਰਾ, ਉਹ ਤਾਂ ਸਾਰੀ ਗੇਮ ਅੰਦਰ ਖਾਤੇ ਜਿਹੜੀ ਕਰਦੇ ਆ, ਸਮਝਦੇ ਹੋ ਨਾ?
ਕਿੰਨਾ ਕਰਦੇ?
ਇਹ ਹੁਣ ਇਹ ਤਾਂ ਉਹਨਾਂ ਨੂੰ ਪੁੱਛਣਾ ਪੈਣਾ ਨਾ ਜਾ ਕੇ, ਇਹ ਤਾਂ ਉਹਨਾਂ ਨੂੰ ਸਵਾਲ ਕਰਿਓ।
ਤੁਹਾਡੀ ਗੱਲਬਾਤ ਹੋਈ ਕਦੇ?
ਨਹੀਂ, ਮੇਰੀ ਕਾਹਦੇ ਨਾਲ ਗੱਲਬਾਤ ਹੋਣੀ ਆ, ਮੇਰੀ ਉਹਨਾਂ ਦੇ ਨਾਲ ਕੋਈ ਗੱਲਬਾਤ ਹੀ ਨਹੀਂ ਹੈਗੀ। ਅਸੀਂ ਆਪਣੇ ਲੈਵਲ ਤੇ
ਪਰ ਲੋਕਾਂ ਲੋਕਾਂ ਕਿਸਾਨ ਸਾਹਿਬ ਜਿਹੜਾ ਕਿ ਲੋਕਾਂ ਦੇ ਵਿੱਚ ਕੋਈ ਕਾਮਨ ਸੈਂਸ ਨਹੀਂ ਚਾਹੀਦੀ। ਇੱਕ ਸ਼ਰਾਬ ਦੀ ਬੋਤਲ ਹਜ਼ਾਰ ਰੁਪਏ ਦੀ, ਲੋਕ ਦੋ ਦੋ ਹਜ਼ਾਰ ਦੇ, ਇੱਕ ਕੁੱਤਾ ਵੀ ਲਿਆਉਣਾ ਹੋਵੇ ਤਾਂ ਉਹ ਕੁੱਤੇ ਦੀ ਕੀਮਤ ਜਿਹੜੀ ਕਿ ਪੰਦਰਾਂ ਹਜ਼ਾਰ, ਬੰਦੇ ਦੀ ਕੀਮਤ ਦੋ ਹਜ਼ਾਰ ਰੁਪਈਆ। ਕੀ ਮੰਨਦੇ ਆ?
ਮੈਂ ਨਾ ਇਹ ਜਿਹੜਾ ਸਵਾਲ ਹੈ ਤੁਸੀਂ ਇਹ ਪਬਲਿਕ ਨੂੰ ਕਰਿਓ, ਜਿਹੜਾ ਬੰਦਾ ਦੋ ਹਜ਼ਾਰ ਰੁਪਇਆ ਲੈ ਕੇ ਵੋਟ ਪਾ ਰਿਹਾ, ਉਸ ਬੰਦੇ ਦੀ ਸੋਚ ਦੇਖੋ ਕਿੰਨੀ ਵਧੀਆ ਹੋਏਗੀ ਜਾਂ ਕਿੰਨੀ ਵੱਡੀ ਸੋਚ ਤੁਸੀਂ ਸਮਝ ਲਓ ਬੰਦਾ ਜਿਹੜਾ ਵੋਟ ਪਾ ਰਿਹਾ।
ਘਰ 'ਚ ਸ਼ਿਕਾਰੀ ਰੱਖਿਆ ਹੋਇਆ?
ਨਹੀਂ ਜੀ, ਅਸੀਂ ਕੁੱਤੇ ਨੂੰ ਨਹੀਂ ਰੱਖਿਆ ਬਿਲਕੁਲ। ਹਾਂਜੀ, ਅਸੀਂ ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਦੂਰ ਆ, ਕਿਉਂਕਿ ਅਸੀਂ ਅੰਮ੍ਰਿਤਧਾਰੀ ਹਾਂ, ਅਸੀਂ ਇਹ ਸੁੱਚਮ ਨੂੰ ਰੱਖਦੇ ਹਾਂ ਥੋੜ੍ਹਾ ਜਿਹਾ, ਇਸ ਕਰਕੇ ਅਸੀਂ
ਅੱਜ ਕੱਲ੍ਹ ਸੁੱਚਮ ਜਿਹੜੀ ਆ ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਹੈਗੀ।
ਨਹੀਂ। ਦੇਖੋ, ਸੁੱਚਮ ਹਰ ਚੀਜ਼ ਦੇ ਵਿੱਚ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁੱਚਮ ਹੈ, ਸਾਡਾ ਉਹੀ ਸਭ ਤੋਂ ਵੱਡਾ ਗੁਰੂ ਹੈ। ਅਸੀਂ ਜਦੋਂ ਇੱਕ ਸਿੰਘ ਅੰਮ੍ਰਿਤ ਛਕ ਲੈਂਦਾ ਤਾਂ ਉਹ ਹਮੇਸ਼ਾ ਲੋਕਾਂ ਦਾ ਭਲਾ ਚਾਹੁੰਦਾ, ਸਰਬੱਤ ਦਾ ਭਲਾ ਚਾਹੁੰਦਾ ਹਮੇਸ਼ਾ। ਇਹ ਸਾਨੂੰ ਸਿਖਾਇਆ ਗਿਆ, ਇਹ ਸਾਡੀ ਸਾਡੀ ਕੌਮ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਕਿ ਇਹ ਭਲਾ ਕਰਨਾ ਆਪਾਂ ਸਾਰਿਆਂ ਨੇ।
ਹੁਣ ਜਿਹੜਾ ਕਿ ਇੱਥੇ ਲਾਲਜੀਤ ਭੁੱਲਰ ਨੂੰ ਕੈਬਨਿਟ ਮੰਤਰੀ ਨੂੰ ਇੱਥੋਂ ਟਿਕਟ ਦਿੱਤੀ ਕਪੂਰਥਲਾ ਦੇ ਵਿੱਚ, ਕੀ ਕਿੰਨੀ ਵੱਡੀ ਲੀਡ ਤੋਂ ਉਹ ਜਿੱਤਣਗੇ ਔਰ ਕਪੂਰਥਲੇ ਦੀ ਪਹਿਲੀ ਡਿਵੈਲਪਮੈਂਟ ਕੀ ਹੋਵੇਗੀ? ਤੁਹਾਡੀ ਕਦੇ ਗੱਲਬਾਤ ਹੋਈ ਲਾਲਜੀਤ ਭੁੱਲਰ?
ਨਹੀਂ, ਮੈਂ ਇੱਕ ਦੋ ਵਾਰੀ ਮਿਲਿਆ ਜ਼ਰੂਰ ਆ, ਪਰ ਇਸ ਲੈਵਲ ਤੇ ਕਦੀ ਸਾਡੀ ਕੋਈ ਗੱਲਬਾਤ ਨਹੀਂ ਹੋਈ। ਪਰ ਸਾਨੂੰ ਭਰੋਸਾ, ਸਾਨੂੰ ਉਹਨਾਂ ਦੇ ਉੱਤੇ ਮਾਣ ਆ, ਲਾਲਜੀਤ ਸਿੰਘ ਭੁੱਲਰ ਜੀ ਹੋਰਾਂ ਤੇ ਸਾਨੂੰ ਮਾਣ ਆ ਕਿ ਉਹਨਾਂ ਨੇ ਪਹਿਲਾਂ ਵੀ ਕੰਮ ਵਧੀਆ ਕੀਤੇ ਨੇ। ਮੈਂ ਨਾ ਬਣਨ ਤੋਂ ਬਾਅਦ ਵਿੱਚ, ਐਮਪੀ ਬਣਨ ਤੋਂ ਬਾਅਦ ਵਿੱਚ ਇਸ ਹਲਕੇ ਖਡੂਰ ਸਾਹਿਬ ਦੀ ਪੂਰੀ ਵਾਗਡੋਰ ਜਿਹੜੀ ਆ ਉਹ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣਗੇ, ਇਹ ਸਾਨੂੰ ਵਿਸ਼ਵਾਸ ਔਰ ਸਾਨੂੰ ਭਰੋਸਾ।
ਉਹ ਉਹ ਤਾਂ ਸਰ ਜਿਹੜੇ ਤੁਸੀਂ ਕਿਹਾ ਨਿਭਾਉਣਗੇ, ਜਿੱਦਾਂ ਕਿ ਕਪੂਰਥਲਾ ਜਿਹੜੇ ਕਿ ਖਡੂਰ ਸਾਹਿਬ ਤੋਂ ਜਸਵੀਰ ਸਿੰਘ ਡਿੰਪਾ, ਉਹ ਕਦੇ ਵਿਖਾਈ ਨਹੀਂ ਦਿੱਤੇ। ਕਿਸ ਤਰ੍ਹਾਂ ਇੱਦਾਂ ਦਾ ਨਹੀਂ ਹੋਏਗਾ ਲਾਲਜੀਤ ਸਿੰਘ ਭੁੱਲਰ ਜਿਹੜੇ ਕਿ ਜਦੋਂ ਜਿੱਤ ਕੇ ਆ ਜਾਂਦੇ ਨੇ ਕਿ ਉਹਨਾਂ ਨੂੰ ਉਹਨਾਂ ਵਿਚਾਰਿਆਂ ਨੂੰ ਕਿਤੇ ਬੈਟਰੀ ਮਾਰ ਮਾਰ ਕੇ ਲੱਭਣਾ ਪਿਆ ਕਰੇਗਾ, ਲਾਲਜੀਤ ਭੁੱਲਰ ਜੀ ਆਓ ਸਾਨੂੰ ਆਹ ਕੰਮ ਪੈ ਗਿਆ, ਮੁੜ ਕੇ ਕੋਈ ਨਹੀਂ ਵਰਦਾ।
ਨਹੀਂ ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਜ਼ਿਮੀਂਦਾਰ ਨੇ, ਉਹ ਥੱਲੇ ਉੱਠੇ ਨੇ। ਉਹ ਜਦੋਂ ਬੰਦਾ ਥੱਲੇ ਉੱਠ ਕੇ ਉੱਪਰ ਤਾਂ ਜਾਂਦਾ ਤਾਂ ਉਹਨੂੰ ਹਰ ਚੀਜ਼ ਦੀ ਨੌਲੇਜ ਹੁੰਦੀ ਹੈ। ਜਿੱਦਾਂ ਸਾਡੇ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ, ਉਹ ਵੀ ਥੱਲਿਓਂ ਚੱਲੇ ਹੋਏ ਨੇ ਤੇ ਇਸ ਕਰਕੇ ਹੀ ਵਧੀਆ ਕੰਮ ਕਰਦੇ।
ਥੱਲਿਓਂ ਤਾਂ ਤੁਸੀਂ ਵੀ ਗਏ, ਥੱਲਿਓਂ ਮੈਂ ਵੀ ਗਿਆ। ਜਦੋਂ ਜਿਹੜੀ ਮਾਇਆ ਵਾ, ਕਹਿੰਦੇ ਉਹਦੇ ਗੁਰਬਾਣੀ ਕਹਿੰਦੀ ਮਾਇਆ ਠਗਣੀ ਜਗ ਠਗਾ ਇੱਕੋ ਠਗਾ ਨਾ ਕੋਈ। ਮਾਇਆ ਦਾ ਜਦੋਂ ਪਰਦਾ ਪੈਂਦਾ ਫਿਰ ਕੁਛ ਨਹੀਂ ਬੰਦੇ ਨੂੰ ਯਾਦ ਰਹਿੰਦਾ ਜੀ।
ਦੇਖੋ ਜੀ, ਮਾਇਆ ਦੇ ਨਾਲ ਜਿਹਨੂੰ ਪਿਆਰ ਆ ਉਹਨੇ ਤਾਂ ਸ਼ਦਾਈ ਹੋਣਾ ਹੀ ਹੋਣਾ। ਜਿਹੜੇ ਬੰਦੇ ਕੋਲ ਪਹਿਲਾਂ ਹੀ ਪੰਜਾਹ ਸੱਠ ਕਿੱਲੇ ਜ਼ਮੀਨ ਹੈ ਤੇ ਜਿਹਦੇ ਕੋਲ ਪਹਿਲਾਂ ਜਿਹੜਾ ਬੰਦਾ ਰੱਜਿਆ ਪੁੱਜਿਆ, ਉਹਨੂੰ ਮਾਇਆ ਦੀ ਇੰਨੀ ਲੋੜ ਨਹੀਂ ਹੁੰਦੀ। ਮੋ ਲੋੜ ਜਿਹੜੀ ਹੁੰਦੀ ਹੈ ਜਿਹੜਾ ਬੰਦਾ ਲੋਭੀ ਹੁੰਦਾ, ਲੋਭੀ ਬੰਦੇ ਨੂੰ ਹਮੇਸ਼ਾ ਮਾਇਆ ਦੀ ਲੋੜ ਹੁੰਦੀ ਹੈ ਤੇ ਸਾਨੂੰ ਲੋਭੀ ਬੰਦਿਆਂ ਤੋਂ ਦੂਰ ਰਹਿਣਾ ਚਾਹੀਦਾ।
ਸੋ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਸਕਾਈ ਨਿਊਜ਼ ਤੇ ਟਾਈਮ ਦਿੱਤਾ। ਇਹ ਸਨ ਸਾਡੇ ਨਾਲ ਕਿਸਾਨ ਵਿੰਗ ਦੇ ਜਿਹੜੇ ਕਿ ਗੁਰਵਿੰਦਰ ਸਿੰਘ ਜੀ ਸ਼ਾਹੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਕਿਸਾਨ ਵਿੰਗ ਤੋਂ।
ਗੁਰਵਿੰਦਰ ਸਿੰਘ ਸ਼ਾਹੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਕਿਸਾਨ ਵਿੰਗ।
ਮੈਂ ਕੈਮਰਾਮੈਨ ਸੁੱਖ ਦੇ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।